ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿਆਸੀ ਪਾਰਟੀਆਂ ਬਾਰੇ, ਵੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਆਪਾਂ ਨੂੰ ਚੂਨਾ ਲਾਉਂਦੀਆਂ ਨੇ, ਆਪਾਂ ਇਹਨਾਂ ਨੂੰ ਵੋਟ ਪਾਉਂਦੇ ਨੇ। ਮੈਂ ਵੀਰੋ ਸਾਰੀਆਂ ਪਾਰਟੀਆਂ ਨੂੰ ਜਿਹੜੀ ਵੋਟ ਆ ਪਾ ਚੁੱਕਿਆ, ਕਾਂਗਰਸ ਨੂੰ, ਝਾੜੂ ਨੂੰ, ਤੀਲਾ ਤੀਲਾ ਨੂੰ, ਠੀਕ ਹੈ, ਜਿੰਨੀਆਂ ਵੀ ਪਾਰਟੀਆਂ, ਹਾਥੀ ਆ ਗਿਆ, ਜਿੰਨੀਆਂ ਸਾਰੀਆਂ ਪਾਰਟੀਆਂ ਆ ਗਈਆਂ। ਸਮਾਜ ਸੇਵੀ ਵੀਰਾਂ ਨੂੰ ਆਪਾਂ ਪਾ ਕੇ ਦੇਖੀ ਸੀ, ਉਹ ਵਿਚਾਰੇ ਜਿੱਤੇ ਨਹੀਂ, ਕਿਉਂਕਿ ਜਿੱਤ ਕੇ ਬਾਅਦ ਚ ਪਤਾ ਲੱਗਦਾ ਵੀ ਕੰਮ ਕਰਨਗੇ ਜਾਂ ਨਾ ਕਰਨਗੇ। ਪਰ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਤੇ ਉਹ ਵਿਚਾਰੇ ਜਿੱਤੇ ਨਹੀਂ। ਨਾ ਆਪਾਂ ਨਹੀਂ ਲੈਣਾ ਚਾਹੁੰਦੇ, ਕਿਉਂਕਿ ਬਈ ਆਪਾਂ ਕਿਸੇ ਪਾਰਟੀ ਸਪੋਰਟ ਨਹੀਂ ਕਰਦੇ। ਤੇ ਆਪਾਂ ਮਾਸਟਰ ਜੀ, ਤੁਹਾਡਾ ਤਾਂ ਪੁਰਾਣਾ ਤਜਰਬਾ ਹੈ, ਤੁਸੀਂ ਤਾਂ ਸਾਡੇ ਨਾਲੋਂ ਕਾਫੀ ਉਮਰ ਦੇ ਵਿੱਚ ਵੱਡੇ ਹੋ, ਤੇ ਤੁਸੀਂ ਇਹ ਦੱਸੋ ਜਿਹੜੀਆਂ ਆਪਣੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਕੀ ਵਿਚਾਰ ਹੈ, ਕੀ ਚੱਕਰ ਹੈ, ਦਲ ਦੇ ਦਰ ਬਦਲਦੀਆਂ ਆ ਰਹੀਆਂ ਨੇ ਤੇ ਲੋਕਾਂ ਨੂੰ ਮੂਰਖ ਬਣਾਉਂਦੀਆਂ ਆ ਰਹੀਆਂ, ਇਹਨਾਂ ਬਾਰੇ ਜਾਣਕਾਰੀ ਦਿਓ। ਤੇ ਦੂਜੀ ਗੱਲ ਆਪਾਂ ਮੁੱਦੇ ਦੀ ਸੁਣ ਕੇ ਬਾਅਦ ਦੇ ਵਿੱਚ ਕਰਾਂਗੇ ਆਪਣੇ ਵੀਰਾਂ ਨਾਲ।
ਦੇਖੋ ਜੀ, ਜਿੰਨੀਆਂ ਸਿਆਸੀ ਪਾਰਟੀਆਂ ਨੇ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਪਾਰਟੀਆਂ ਬਣੀਆਂ ਨਾ, ਹੌਲੀ ਹੌਲੀ ਪਾਰਟੀਆਂ ਵੱਧਦੀਆਂ ਗਈਆਂ।
ਠੀਕ ਹੈ ਜੀ,
ਇਹ ਪਹਿਲਾਂ ਇਕੱਲੀ ਕਾਂਗਰਸ ਪਾਰਟੀ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਕਾਂਗਰਸ ਦੇ ਵਿੱਚੋਂ ਖੇਤਰੀ ਪਾਰਟੀਆਂ ਨਿਕਲ ਆਈਆਂ, ਜਿਵੇਂ ਪੰਜਾਬ ਦੇ ਵਿੱਚ ਅਕਾਲੀ ਆ ਗਏ।
ਨਹੀਂ, ਪਹਿਲਾਂ ਸਭ ਤੋਂ ਪਹਿਲਾਂ ਮੈਂ ਥੋੜੀ ਗੱਲ ਵਿਚਾਲੇ ਕੱਟਣਾ ਚਾਹੁੰਦਾ, ਸੌਰੀ, ਵੀ ਇੱਕ ਪਾਰਟੀ ਪਹਿਲਾਂ ਕਾਂਗਰਸ ਪਾਰਟੀ ਸੀਗੀ।
ਪਹਿਲਾਂ ਇਕੱਲੀ ਕਾਂਗਰਸ ਪਾਰਟੀ ਸੀ ਜੀ।
ਠੀਕ ਹੈ ਜੀ।
ਸੀ ਜੋ ਦੇਸ਼ ਆਜ਼ਾਦ ਹੋਇਆ ਤੇ ਪੰਡਿਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣੇ ਆ, ਉਦੋਂ ਕਾਂਗਰਸ ਪਾਰਟੀ ਵੱਲੋਂ ਸਭ ਨੇ ਚੋਣ ਲੜੀਆਂ ਹੋਈਆਂ ਸੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਤਾਂ ਉੱਨੀ ਸੌ ਬਵੰਜਾ ਦੇ ਵਿੱਚ ਬਾਅਦ ਦੇ ਵਿੱਚ ਵੋਟਾਂ ਪਈਆਂ ਤੇ ਉਦੋਂ ਖੇਤਰੀ ਪਾਰਟੀਆਂ ਹੋਂਦ ਵਿੱਚ ਆ ਗਈਆਂ, ਕਿਉਂਕਿ ਜਿਹੜਾ ਕੋਈ ਪ੍ਰਧਾਨ ਬਣ ਜਾਂਦਾ ਹੈ, ਉਹ ਆਪਦੇ ਘਰ ਨੂੰ ਖਿੱਚਣ ਲੱਗ ਜਾਂਦਾ ਹੈ ਤੇ ਦੂਜਿਆਂ ਨੂੰ ਅਣਗੌਲੇ ਕਰਨ ਲੱਗ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਪਾਰਟੀਆਂ ਵਿੱਚ ਦਰੇੜਾਂ ਦਰੇੜਾਂ ਜਿਹੜੀਆਂ ਤਰਾੜਾਂ ਪੈਂਦੀਆਂ ਰਹੀਆਂ ਤੇ ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ ਤੇ ਚਾਰ ਐਂ ਪਾਰਟੀਆਂ ਬਣਦੀਆਂ ਗਈਆਂ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਿਹੜੇ ਆਪਣੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਅਕਾਲੀ, ਕਾਂਗਰਸੀ ਤੇ ਆ ਹੁਣ ਝਾੜੂ ਵਾਲੇ ਆ ਗਏ, ਜਨਤਾ ਪਾਰਟੀ ਵਾਲੇ ਆ ਗਏ, ਹਾਥੀ ਵਾਲੇ ਆ ਗਏ, ਸੱਜੇ ਖੱਬੇ ਕਮਿਊਨਿਸਟ ਆ ਗਏ।
ਠੀਕ ਹੈ ਜੀ। ਝਾੜੂ ਵਾਲੇ ਤਾਂ ਆਪਣੇ ਹੁਣ ਨਵੀਂ ਪਾਰਟੀ ਆਈ ਹੈ ਜੀ।
ਤੇ ਇਸ ਤਰ੍ਹਾਂ ਸਭ ਤੋਂ ਪਹਿਲਾਂ ਜਿਹੜੇ ਕਾਂਗਰਸੀ ਸੀ, ਇਹਨਾਂ ਦਾ ਦਬਦਬਾ ਕੋਈ ਇੱਥੇ ਬਹੁਤਾ ਨਹੀਂ ਸੀ, ਕਿਉਂਕਿ ਸਿੱਖ ਧਰਮ ਨੂੰ ਲੋਕ ਪੰਜਾਬ ਵਿੱਚ ਜ਼ਿਆਦਾ ਮੰਨਦੇ ਸੀ ਤੇ ਸਿੱਖ ਧਰਮ ਦੇ ਹੋਣ ਦੇ ਕਾਰਨ ਲੋਕ ਅਕਾਲੀਆਂ ਨਾਲ ਜ਼ਿਆਦਾ ਜੁੜੇ ਹੋਏ ਸੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਸਰਕਾਰਾਂ ਇੱਥੇ ਆਮ ਤੌਰ ਤੇ ਅਕਾਲੀਆਂ ਦੀਆਂ ਵੱਧ ਸਮੇਂ ਲਈ ਬਣਦੀਆਂ ਰਹੀਆਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਿੱਥੋਂ ਤੱਕ ਪਾਰਟੀਆਂ ਦੀ ਦੇਣ ਦਾ ਸੰਬੰਧ ਹੈ ਲੋਕਾਂ ਲਈ, ਸਭ ਤੋਂ ਵੱਧ ਪਹਿਲੇ ਨੰਬਰ ਤੇ ਅਕਾਲੀ ਆਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਕਾਲੀਆਂ ਨੇ ਬਿਜਲੀ ਦੇ ਜਿਹੜੇ ਮੋਟਰਾਂ ਦੇ ਬਿੱਲ ਸੀ ਖੇਤਾਂ 'ਚ, ਉਹ ਮਾਫ ਕੀਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਾਮਲੇ ਮਾਫ ਕਰਤੇ ਜੀ।
ਠੀਕ ਹੈ ਜੀ।
ਆਟਾ ਦਾਲ ਸਕੀਮ ਚਲਾਈ ਜੀ।
ਠੀਕ ਹੈ ਜੀ।
ਪੈਨਸ਼ਨਾਂ, ਬੁਢਾਪਾ ਉਹਨਾਂ ਨੇ ਸ਼ੁਰੂ ਕੀਤੀਆਂ ਜੀ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਹੋਰ ਵੀ ਮਹੱਤਵਪੂਰਨ ਕੰਮ, ਜਿਵੇਂ ਗੱਡ ਬਲਦ ਹੈਗਾ ਟਰੈਕਟਰ, ਟਰੈਕਟਰ ਦਾ ਕੋਈ ਟੈਕਸ ਵਗੈਰਾ ਨਹੀਂ, ਸੜਕਾਂ ਤੇ ਜਿੱਥੇ ਮਰਜ਼ੀ ਲਈ ਫਿਰੋ, ਇਹਨੂੰ ਗੱਡਾ ਬਣਾਤਾ ਜੱਟ ਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਇਹੋ ਜਿਹੇ ਕੰਮ ਅਕਾਲੀ ਪਾਰਟੀ ਨੇ ਕੀਤੇ।
ਠੀਕ ਹੈ ਜੀ।
ਤੇ ਕਾਂਗਰਸ ਪਾਰਟੀ ਹੈ ਜਿਹੜੀ, ਕਾਂਗਰਸ ਪਾਰਟੀ ਵੀ ਕਦੇ-ਕਦੇ ਪੰਜ ਚਾਰ ਸਾਲ ਵਿੱਚ ਦੀ ਆ ਜਾਂਦੀ ਸੀ।
ਠੀਕ ਹੈ ਜੀ।
ਉਹਦਾ ਕੋਈ ਮਹੱਤਵਪੂਰਨ ਰੋਲ ਮੈਨੂੰ ਨਜ਼ਰ ਨਹੀਂ ਆਇਆ। ਪਰ ਜਿਹੜੀਆਂ ਸੜਕਾਂ ਪਿੰਡਾਂ ਦੇ ਵਿੱਚ ਬਣੀਆਂ, ਇਹ ਕਾਂਗਰਸ ਪਾਰਟੀ ਦੇ ਦੌਰਾਨ ਹੀ ਜ਼ਿਆਦਾ ਬਣੀਆਂ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀਆਂ ਆਪਣੀਆਂ ਆਹ ਲਿੰਕ ਰੋਡਾਂ ਬਣੀਆਂ, ਇਹ ਸਾਰੀਆਂ ਕਾਂਗਰਸ ਪਾਰਟੀ ਦੇ ਦੌਰਾਨ ਬਣੀਆਂ।
ਲਿੰਕ ਰੋਡਾਂ ਵਗੈਰਾ ਕਾਂਗਰਸ ਪਾਰਟੀ ਦੇ ਦੌਰਾਨ ਹੀ ਜ਼ਿਆਦਾ ਬਣੀਆਂ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਜੀ, ਫੇਰ ਜਦੋਂ ਝਾੜੂ ਵਾਲੇ ਆ ਗਏ, ਝਾੜੂ ਵਾਲਿਆਂ ਦਾ ਇੱਕੋ ਇੱਕ ਕੰਮ ਮੈਨੂੰ ਦਿਸ ਰਿਹਾ ਜਿਹੜੇ ਕਿ ਘਰਾਂ ਦੇ ਛੇ ਸੌ ਯੂਨਿਟ ਤੱਕ ਬਿਜਲੀ ਬਿੱਲ ਮਾਫ ਕੀਤੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਨਾਲ ਤਕਰੀਬਨ ਹਰ ਇੱਕ ਘਰ ਨੂੰ ਪੈਂਤੀ ਚਾਲੀ ਹਜ਼ਾਰ ਰੁਪਏ ਦਾ ਫਾਇਦਾ ਸਾਲ ਦਾ ਹੋ ਰਿਹਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਜਿੰਨੇ ਇਹਨਾਂ ਨੇ ਕੋਈ ਵਾਅਦੇ ਕੀਤੇ ਜਾਂ ਹੋਰ ਕੀਤੇ, ਇਹ ਕੁਛ ਨਹੀਂ ਕੀਤਾ।
ਠੀਕ ਹੈ ਜੀ।
ਬਾਕੀ ਪਾਰਟੀਆਂ ਜਿਹੜੀਆਂ ਹੈਗੀਆਂ, ਜਿਵੇਂ ਜਨਤਾ ਪਾਰਟੀ ਵਾਲੇ ਨੇ, ਇਹਨਾਂ ਦਾ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੈ ਅੱਜ ਤੱਕ, ਪਰ ਦੇਣ ਨਹੀਂ ਹੈ।
ਠੀਕ ਹੈ ਜੀ। ਪੰਜਾਬ ਦੇ ਵਿੱਚ ਕੁਝ ਵੀ ਦੇਣ ਨਹੀਂ ਜਨਤਾ ਪਾਰਟੀ ਦੀ ਆਪਣੇ ਫੁੱਲ ਵਾਲਿਆਂ ਦੀ।
ਹਾਂਜੀ, ਪਰ ਸੈਂਟਰ ਵੱਲੋਂ ਜਿਹੜੀ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਉਹ ਪੰਜਾਬ ਦੇ ਲੋਕਾਂ ਨੂੰ ਮਿਲ ਰਹੀਆਂ ਨੇ, ਜਿਵੇਂ ਕਿ ਜਨ ਧਨ ਦੇ ਖਾਤੇ ਖੋਲ੍ਹੇ ਗਏ ਨੇ, ਜਿਹੜੀਆਂ ਪੈਨਸ਼ਨਾਂ ਆਉਣੀਆਂ ਜਾਂ ਕੋਈ ਹੋਰ ਕੋਈ ਵੀ ਸਹਾਇਤਾ ਆਉਣੀ, ਉਹ ਸਿੱਧੀ ਬੈਂਕ ਖਾਤੇ ਦੇ ਵਿੱਚ ਆ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਵਿਚਾਰ ਜਿਹੜੇ ਵਿਚੋਲੇ ਸੀ, ਜਿਹੜੇ ਅੱਗੋਂ ਖਾ ਜਾਂਦੇ ਸੀ, ਜੇ ਅੱਗੇ ਸੈਂਟਰ ਦੇ ਵਿੱਚੋਂ ਇੱਕ ਰੁਪਈਆ ਆਉਂਦਾ ਤਾਂ ਪਿੰਡ ਦੇ ਵਿੱਚ ਪੰਦਰਾਂ ਪੈਸੇ ਵੀ ਨਹੀਂ ਪਹੁੰਚਦੇ ਸੀ,
ਠੀਕ ਹੈ ਜੀ। ਉਹ ਰਸਤੇ 'ਚ ਮਿਲ ਮਿਲਾ ਕੇ ਮੰਤਰੀ, ਐਮਐਲਏ ਕੁੰਡੀਆਂ ਲਾ ਲਾ ਕੇ ਆਪਾਂ ਤੱਕ ਜ਼ੀਰੋ ਰਹਿ ਜਾਂਦੇ ਸੀ ਕੁੱਲ ਮਿਲਾ ਕੇ, ਕਾਗਜ਼ਾਂ 'ਚ ਪੂਰਾ ਹੋ ਜਾਂਦਾ ਸੀਗੇ।
ਹਾਂ, ਉਹ ਖਤਮ ਹੋ ਜਾਂਦੇ ਸੀ, ਜ਼ੀਰੋ ਬਣ ਜਾਂਦੇ ਸੀ ਉਹ। ਹਾਂਜੀ, ਜਨਤਾ ਪਾਰਟੀ ਦੀ ਇਹ ਦੇਣ ਹੈ ਕਿ ਉਹ ਸਾਰੇ ਸਾਰਾ ਪੈਸਾ ਸਿੱਧਾ ਅਗਲੇ ਦੇ ਹੱਥ ਹੱਥ ਵਿੱਚ ਆ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਜੀ ਗੱਲ ਆਉਂਦੀ ਹੈ ਵੀ ਇਹ ਕੋਈ ਆਪਦੇ ਪੱਲਿਓਂ ਨਹੀਂ ਦਿੰਦੀਆਂ, ਕੋਈ ਵੀ ਪਾਰਟੀ ਆਪਦੇ ਪੱਲਿਓਂ ਪੰਜੀ ਵੀ ਨਹੀਂ ਦਿੰਦੀ।
ਨਾ ਪਿੰਡ ਤੇ ਗ੍ਰਾਂਟ ਲਾਉਂਦੀ ਹੈ, ਨਾ ਕੋਈ ਆਪਾਂ ਨੂੰ ਕੋਈ ਪੱਲਿਓਂ ਕੋਈ ਚੀਜ਼ ਦਿੰਦੀ ਹੈ।
ਹਾਂਜੀ, ਇਹ ਕੁਛ ਨਹੀਂ ਦਿੰਦੀ।
ਪਾਰਟੀ ਕੋਈ ਆਪਾਂ ਨੂੰ ਕੁਝ ਨਹੀਂ ਦਿੰਦੀ ਹੈ।
ਕਿਉਂ?
ਠੀਕ ਹੈ ਜੀ।
ਕਾਰਨ ਕਾਰਨ ਇਹ ਹੈ ਕਿ ਸੀਖਾਂ ਦੀ ਢੱਬੀ ਤੋਂ ਲੈ ਲਓ ਜੀ, ਸੜਕ ਤੇ ਚੜ੍ਹਦੇ ਹੋ ਤਾਂ ਵੀ ਤੁਹਾਡੇ ਉੱਤੇ ਟੈਕਸ, ਕੋਈ ਸਮਾਨ ਖਰੀਦਦੇ ਹੋ ਤਾਂ ਵੀ ਟੈਕਸ, ਡੀਜ਼ਲ ਵਗੈਰਾ ਸਭ ਉੱਤੇ ਟੈਕਸ ਅਦਾ ਕਰਦਾ ਹਰ ਇੱਕ ਮਿਹਨਤਕਸ਼ ਲੋਕ।
ਜਿਵੇਂ ਹੁਣ ਆਹ ਜੀ ਐਸ ਟੀ ਨਵੀਂ ਸ਼ੁਰੂ ਕਰਤਾ।
ਹਾਂਜੀ, ਇਹ ਜੀ ਐਸ ਟੀ ਬਾਰੇ ਵੀ ਗੱਲ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਇਹ ਟੈਕਸਾਂ ਦੇ ਰੂਪ ਦੇ ਵਿੱਚ ਪੈਸਾ ਇਕੱਠਾ ਕੀਤਾ ਜਾਂਦਾ ਹੈ ਤੇ ਉਹਦੇ ਵਿੱਚੋਂ ਅਠਾਨਵੇਂ ਪਰਸੈਂਟ ਪੈਸਾ ਇਹੀ ਲੀਡਰ ਲੋਕ, ਸਰਕਾਰਾਂ ਦੇ ਨੁਮਾਇੰਦੇ ਛਕ ਜਾਂਦੇ ਨੇ ਤੇ ਦੋ ਪਰਸੈਂਟ ਪੈਸਾ ਲੋਕਾਂ ਦੀਆਂ ਅੱਖਾਂ ਪੂੰਝਣ ਵਾਸਤੇ, ਵਿਕਾਸ ਦੇ ਕੰਮਾਂ ਵਾਸਤੇ ਕਹਿੰਦੇ ਨੇ ਅਸੀਂ ਲਾਤਾ, ਆਹ ਗ੍ਰਾਂਟ ਦੇਤੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਅੱਖਾਂ ਠੰਡੀਆਂ ਕਰ ਦਿੰਦੇ ਇੱਕ ਵਾਰੀ ਲਾ ਕੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੀ ਸੌ ਦੇ ਵਿੱਚੋਂ ਦੋ ਰੁਪਏ ਖਰਚੇ ਜਾਂਦੇ ਨੇ, ਪਰ ਉਹ ਵੀ ਕੋਈ ਅਹਿਸਾਨ ਨਹੀਂ, ਜਾਣੀ ਇਹ ਨਹੀਂ ਹੈ ਵੀ ਉਹ ਕੋਈ ਸੇਵਾ ਕਰ ਰਹੇ ਆਪਣੀ, ਉਹ ਵੀ ਇੱਕ ਮਜਬੂਰੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਤੁਸੀਂ ਸਮਝ ਲਓ ਵੀ ਜੇ ਤੁਸੀਂ ਘਰ ਦੇ ਮਾਲਕ ਹੋ ਖੁਦ ਤੇ ਸਾਰੇ ਜਿਹੜੇ ਪਰਿਵਾਰ ਮੈਂਬਰ ਹੈ, ਉਹ ਜੋ ਵੀ ਕੰਮ ਕਰਦੇ ਆ, ਜੋ ਵੀ ਕਮਾਈ ਹੈ ਤੁਹਾਡੇ ਕੋਲ ਆਉਂਦੀ ਹੈ, ਤੇ ਤੁਹਾਡਾ ਜਿਹੜਾ ਤੁਸੀਂ ਉਹਦਾ ਸਭ ਦਾ ਪਾਲਣ ਪੋਸ਼ਣ ਕਰਦੇ ਹੋ, ਸਭ ਨੂੰ ਲੀੜਾ ਕੱਪੜਾ, ਸਭ ਨੂੰ ਲੋੜ ਅਨੁਸਾਰ ਦਵਾਈ ਜਿਸ ਨੂੰ ਲੋੜ ਹੈਗੀ, ਉਹ ਇਹੋ ਜਿਹੀਆਂ ਚੀਜ਼ਾਂ ਲਿਆ ਕੇ ਦਿੰਦੇ ਹੋ, ਤਾਂ ਤੁਹਾਡੀ ਜ਼ਿੰਮੇਵਾਰੀ ਬਣੀ ਹੈ, ਤੁਸੀਂ ਜ਼ਿੰਮੇਵਾਰੀ ਨਿਭਾ ਰਹੇ ਹੋ, ਤੁਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਵੀ ਅਸੀਂ ਤੁਹਾਨੂੰ ਪਾਲ ਰਹੇ ਹਾਂ, ਅਸੀਂ ਤੁਹਾਨੂੰ ਪੜ੍ਹਾ ਰਹੇ ਹਾਂ, ਨਹੀਂ, ਅਹਿਸਾਨ ਨਹੀਂ ਹੈ ਇਹ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਐਸੇ ਤਰ੍ਹਾਂ ਇਹਨਾਂ ਸਿਆਸੀ ਪਾਰਟੀਆਂ ਦਾ ਕੋਈ ਅਹਿਸਾਨ ਨਹੀਂ ਹੈ ਤੇ ਕੋਈ ਸਾਨੂੰ ਦੇਣ ਨਹੀਂ ਹੈ।
ਠੀਕ ਹੈ ਜੀ।
ਵੀ ਬਾਰ-ਬਾਰ ਕਦੇ ਝਾੜੂ ਆ ਗਿਆ, ਕਦੇ ਅਕਾਲੀ ਆ ਗਿਆ, ਕਦੇ ਕਾਂਗਰਸ ਆ ਗਈ, ਕਦੇ ਜਨਤਾ ਪਾਰਟੀ ਆ ਗਈ, ਕਦੇ ਉਹ ਦਾਤੀ ਬੱਲੀ ਵਾਲੇ ਆ ਗਏ। ਕੁਝ ਦੋ ਤਿੰਨ ਪਾਰਟੀਆਂ ਦੇ ਮੈਂ ਨਾਂ ਨਹੀਂ ਜਾਣਦਾ ਕਿਉਂਕਿ ਮੈਥੋਂ ਪਹਿਲਾਂ ਦੀਆਂ ਨੇ, ਉਹ ਆ ਗਈਆਂ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਚਾਹੁੰਦਾ ਹੈ ਵੀ ਜਦੋਂ ਅਕਾਲੀ ਰਾਜ ਦੇ ਵਿੱਚ ਪਹਿਲਾਂ ਵੀ, ਮੇਰੀ ਸੁਰਤ ਤੋਂ ਪਹਿਲਾਂ, ਮੈਨੂੰ ਇੰਨਾ ਜਾਣਕਾਰੀ ਹੈ ਨਹੀਂ ਵੀ ਆਹ ਜਿਹੜਾ ਚਿੱਟਾ ਚੱਲ ਰਿਹਾ, ਚਿੱਟੇ ਦਾ ਧੰਦਾ ਚੱਲ ਰਿਹਾ, ਜਿਹੜੇ ਨਾਲ ਆਪਣੀ ਪੰਜਾਬ ਦੀ ਜਵਾਨੀ ਹੈ ਜਾਂ ਪੰਜਾਬ ਤੋਂ ਬਾਹਰ ਹੈ, ਇਹ ਘੁਣ ਵਾਂਗ ਚਿੱਟਾ ਇਹਨੂੰ ਖਾ ਰਿਹਾ। ਤੇਰੀ ਜਿਹੜੀ ਐਂਟਰੀ ਹੈ, ਇਹ ਸਾਰੇ ਜਿਹੜੇ ਇਲਜ਼ਾਮ ਆ ਇਹ ਅਕਾਲੀ ਦਲ 'ਤੇ ਲੱਗ ਰਹੇ ਨੇ ਵੀ ਅਕਾਲੀ ਦਲ ਨੇ ਐਂਟਰੀ ਕੀਤੀ ਹੈ। ਫਿਰ ਕਾਂਗਰਸ ਆ ਗਈ, ਕਾਂਗਰਸ ਦਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਬਣਿਆ, ਉਹ ਕਹਿੰਦਾ ਵੀ ਮੈਂ ਗੁੱਟ ਕੇ ਸਹੁੰ ਖਾਨਾ ਵੀ ਮੈਂ ਨਸ਼ਾ ਖਤਮ ਕਰ ਦੂੰਗਾ। ਉਹ ਵੀ ਨਸ਼ੇ ਦੇ ਵਿਚਕਾਰ ਜਿਹੜਾ ਨਸ਼ਾ ਵੀ ਚੱਲਦਾ ਰਿਹਾ, ਉਹਦੇ ਐਮਐਲਏ ਮੰਤਰੀ ਜਿਹੜੇ ਨਸ਼ੇ ਦੇ ਸਪਲਾਈ ਦੇ ਵਿੱਚ ਹੱਥ ਸੀਗਾ, ਤਾਂ ਹੀ ਵਿਕਦਾ ਨਸ਼ਾ, ਨਹੀਂ ਤਾਂ ਬੰਦ ਹੋਣ ਨੂੰ ਕੀ ਗੱਲ ਹੈ, ਇੱਕ ਮਿੰਟ 'ਚ ਬੰਦ ਹੋ ਜੇ। ਉਹਨਾਂ ਦਾ ਹੱਥ ਰਿਹਾ, ਉਹਨਾਂ ਤੋਂ ਨਹੀਂ ਕੰਟਰੋਲ ਹੋਇਆ। ਜਨਤਾ ਪਾਰਟੀ ਹੈ, ਉਹਨਾਂ ਤੋਂ ਨਹੀਂ ਕੰਟਰੋਲ ਹੋ ਰਿਹਾ। ਫਿਰ ਰਹਿੰਦੀ ਗੱਲ ਕਿ ਹੁਣ ਆ ਗਈ ਝਾੜੂ, ਜਿਹੜੇ ਕਿ ਝਾੜੂ ਵਾਲੇ ਕਹਿੰਦੇ ਐ ਵੀ ਆਪਾਂ ਕਿਸੇ ਪਾਰਟੀ ਨਾਲ, ਤੁਹਾਨੂੰ ਪਹਿਲਾਂ ਵੈਸੇ ਆਪਣਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਤੇ ਆਪਾਂ ਵੋਟ ਵੀ ਝਾੜੂ ਵਾਲਿਆਂ ਨੂੰ ਪਾਈ ਸੀ ਵੀ ਚੱਲ ਇਹ ਕੰਮ ਵਗੈਰਾ ਵਧੀਆ ਕਰਨੇ। ਕੁਝ ਕੰਮ ਇਹਨਾਂ ਨੇ ਬਹੁਤ ਵਧੀਆ ਕੀਤੇ ਐ, ਜਿਵੇਂ ਕੀ ਹੋ ਗਿਆ ਬਿਜਲੀ ਮਾਫ ਹੋ ਗਈ, ਤਿੰਨ ਚਾਰ ਕੰਮ ਜਿਵੇਂ ਕੰਮ ਕੁਮ ਆਪਣੇ ਦਫ਼ਤਰਾਂ ਵਿੱਚ ਹੁੰਦੇ, ਉਹ ਬਹੁਤ ਵਧੀਆ। ਇਹਨਾਂ ਨੂੰ ਸ਼ਲਾਘਾਯੋਗ ਹੈ, ਇਹਨਾਂ ਨੂੰ ਸਲੂਟ ਹੈ, ਜਿਹੜੇ ਕੰਮ ਚੰਗਾ ਕਰਦੇ ਆ ਭਗਵੰਤ ਮਾਨ ਸਰਕਾਰ ਨੂੰ ਆਪਣਾ ਸਲੂਟ ਹੈ। ਭਈ ਮੰਨ ਕੇ ਹੁਣ ਜਿਹੜਾ ਚੱਲੋ ਜਿਵੇਂ ਕਿ ਪਿੱਛੇ ਜੇ ਆਪਣੀ ਬੀਬੀ ਫੜੀ ਗਈ ਥਾਰ ਦੇ ਵਿੱਚ ਚਿੱਟਾ, ਕਈ ਪੁਲਿਸ ਕਰਮਚਾਰੀ ਫੜੇ ਗਏ। ਆਮ ਲੋਕ ਨੇ ਤਾਂ ਇਹ ਕੰਮ ਕਰਨਾ ਹੀ ਕਰਨਾ ਹੈ, ਪਰ ਜਿਹੜੇ ਕਾਨੂੰਨ ਦੇ ਰਾਖੇ ਹੈ, ਜਿਨ੍ਹਾਂ ਨੇ ਆਪਾਂ ਨੂੰ ਬਚਾਉਣਾ ਹੈ, ਜਿਨ੍ਹਾਂ ਨੇ ਇਹ ਨਸ਼ਾ ਸਪਲਾਈ ਬੰਦ ਕਰਨਾ ਹੈ, ਉਹ ਵੀ ਇਹਨਾਂ ਦੇ ਨਾਲ ਮਿਲੇ ਹੋਏ ਹੈ ਤੇ ਉਹ ਸਪਲਾਈ ਕਰ ਰਹੇ ਹੈ। ਉਹ ਕਿਉਂ ਮਿਲੇ ਹੋਏ ਹੈ? ਕਿਉਂਕਿ ਇੱਥੋਂ ਦੇ ਐਮਐਲਏ ਮੰਤਰੀ ਸਾਰੇ ਉਹਨਾਂ ਨਾਲ ਰਲੇ ਹੋਏ ਹੈ। ਹੁਣ ਮੇਨ ਮੁੱਦਾ ਕੀ ਹੈ, ਤਿੰਨ ਚਾਰ ਦਿਨਾਂ ਦਾ ਰੌਲਾ ਪੈ ਰਿਹਾ ਹੈ। ਹੁਣ ਇੱਕ ਮੁੰਡਾ ਆਪਣੇ ਭਾਈ ਬਖਤੌਰ ਤੋਂ, ਵੀਰ ਲਖਵੀਰ ਸਿੰਘ, ਉਹਨੂੰ ਬਾਈ ਸਲੂਟ ਹੈ। ਇਹੋ ਜਿਹੇ ਸੂਰਮੇ ਬਾਰ-ਬਾਰ ਨਹੀਂ ਜਾਂਦੇ ਹੁੰਦੇ ਜੱਗ ਤੇ, ਤੇ ਇਹਨਾਂ ਦੀ ਬਹੁਤ ਜ਼ਿਆਦਾ ਸਪੋਰਟ ਕਰਿਆ ਕਰੋ। ਜਿਵੇਂ ਕਿ ਹੁਣ ਪਰਮਿੰਦਰ ਝੋਟਾ ਮਾਨਸਾ ਦਾ, ਉਹਨੇ ਬਾਈ ਕੀ ਲੈਣਾ ਕਿਸੇ ਤੋਂ, ਲੋਕਾਂ ਨਾਲ ਲੜਦਾ, ਮੈਡੀਕਲ ਤੇ ਛਾਪੇ ਮਾਰਦਾ, ਸਿਗਨੇਚਰ ਖਾਂਦੇ ਆ ਉਹਨਾਂ ਲਈ, ਆਪਦੀ ਦਿਨ ਰਾਤ ਮਿਹਨਤ ਕਰਦਾ, ਕਿੰਨੇ ਪਰਚੇ ਉਹ ਕਰਵਾ ਚੁੱਕਿਆ ਆਪਦੇ ਤੇ। ਉਹਨੂੰ ਕੀ ਖੱਟਿਆ ਉਹਨੇ? ਕੁਛ ਨਹੀਂ ਖੱਟਿਆ। ਆਪਦੀ ਹੱਥਾਂ ਪੈਰਾਂ ਦੀ ਜਾਂ ਕੋਈ ਧੱਕ ਮੁੱਕੀ ਕਰਵਾਈ ਹੈ। ਕਿਹਦੇ ਲਈ ਕਰਵਾਈ ਹੈ ਵੀਰੋ? ਆਪਣੇ ਲਈ ਕਰਵਾਈ ਹੈ। ਤੇ ਆਪਣੇ ਵਰਗੇ ਭਰਾ ਕੀ ਕਰਦੇ ਆ, ਪਿੱਠ ਦਿਖਾ ਜਾਂਦੇ ਉਹਨੂੰ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਵੀ ਸਾਰੇ ਭਰਾ ਚਿੱਟੇ ਵਾਲਿਆਂ ਦੇ ਮਗਰ ਪੋ, ਇਹਨਾਂ ਨੂੰ ਲੱਤਾਂ ਬਾਹਾਂ ਤੇ ਮੁੱਕੀਆਂ ਘਸੁੰਨ ਲਾਇਆ ਕਰੋ, ਪਿੰਡ ਦੇ ਵਿੱਚੋਂ ਕੱਢੋ ਤੇ ਆਪ ਜਿਹੜੀ ਨੌਜਵਾਨੀ ਹੈ ਇਹਨੂੰ ਬਚਾਓ। ਇਹਨੂੰ ਸਰਕਾਰਾਂ ਨੇ ਨਹੀਂ ਬਚਾਉਣਾ, ਇਹ ਆਪਾਂ ਨੂੰ ਖੁਦ ਪਿੰਡ ਦਾ ਮਸਲਾ ਚੁੱਕਣਾ ਪੈਣਾ ਹੈ। ਵੀਰੋ, ਇਹਨਾਂ ਦਾ ਪੂਰਾ ਸਹਿਯੋਗ ਦਿਆ ਕਰੋ। ਹੁਣ ਗੱਲ ਕਰਨ ਜਾ ਰਹੇ ਹਾਂ ਆਪਾਂ ਭਾਈ ਬਖਤੌਰ ਦੀ। ਉੱਥੋਂ ਦਾ ਇੱਕ ਆਪਣਾ ਭਰਾ, ਵੀਰ ਭਾਈ ਲਾ ਲਓ ਤੁਸੀਂ, ਜਿਹੜਾ ਕਿ ਫੌਜ ਦੇ ਵਿੱਚੋਂ ਰਿਟਾਇਰ ਸੂਬੇਦਾਰ ਹੈ। ਉਹਨੇ ਕੀ ਖੱਟਿਆ ਪਿੰਡ ਦੇ ਨੌਜਵਾਨਾਂ ਨੂੰ?
ਗਰਾਊਂਡ ਦੇ ਵਿੱਚ ਲੈ ਕੇ ਗਿਆ ਵੀ ਚੱਲ ਪਿੰਡ ਦੇ ਨੌਜਵਾਨ ਦੀ ਸਿਹਤ ਬਣੀ ਰਹੂਗੀ, ਨਸ਼ਿਆਂ ਤੋਂ ਦੂਰ ਰਹਿਣਗੇ ਤੇ ਆਪਾਂ ਕੋਈ ਸਰਕਾਰੀ ਨੌਕਰੀ ਜੋਗੇ ਇਹਨਾਂ ਨੂੰ ਹੋਏ ਨੇ। ਪਿੰਡ ਦਾ ਬਹੁਤ ਜ਼ਿਆਦਾ ਫਾਇਦਾ ਸੋਚਿਆ ਬੰਦੇ ਨੇ। ਤੇ ਨਸ਼ਾ ਵਿਕਦਾ ਸੀ ਚਿੱਟਾ ਸ਼ਰੇਆਮ ਤੇ ਪੁਲਿਸ ਦੀ ਕਾਰਵਾਈ ਜ਼ੀਰੋ ਸੀਗੀ। ਕਈ ਵਾਰ ਕੰਪਲੇਂਟਾਂ ਦਿੱਤੀਆਂ, ਕਈ ਵਾਰ ਉਹਨਾਂ ਤੇ ਕਾਰਵਾਈ ਕੀਤੀ ਵੀ, ਪਰ ਜਿਹੜੇ ਚਿੱਟੇ ਦੇ ਨਸ਼ੇੜੀ ਸੀਗੇ ਉੱਥੋਂ ਦੇ ਦੋ ਚਾਰ ਬੰਦੇ ਆ ਜਿਹੜੇ ਹੈਗੇ ਸੀ, ਮੈਂ ਉਹਨੂੰ ਨਮਰਦ ਕਹੂੰਗਾ, ਸ਼ਰੇਆਮ ਕਹਿਣਾ ਵੀ ਨਮਰਦ ਐ ਉਹ, ਜਿਹੜੇ ਇਹੋ ਜਿਹੇ ਪਿੰਡ ਦੇ ਬੰਦੇ ਨੂੰ ਕੁੱਟਦੇ ਹਨਾ ਆ ਕੇ, ਉਹ ਨਮਰਦ ਹੀ ਹੁੰਦੇ ਆ। ਇਕੱਠੇ ਹੋ ਕੇ ਇੱਕ ਬੰਦੇ ਨੂੰ ਘੇਰ ਕੇ ਕੁੱਟਣਾ ਉਹ ਨਮਰਦ ਹੀ ਹੈ। ਉਹਨਾਂ 'ਚ ਕੀ ਦਮ ਹੈ? ਜਾਂ ਤਾਂ ਤੁਸੀਂ ਇਕੱਲੇ ਨੂੰ ਇਕੱਲਾ ਘੇਰ ਕੇ ਕੁੱਟੋ, ਫੇਰ ਤਾਂ ਤੁਹਾਨੂੰ ਅਸੀਂ ਮੰਨ ਗਏ। ਉਹਨਾਂ ਨੇ ਕੀਤਾ ਨਸ਼ੇੜੀਆਂ ਨੇ, ਉਹ ਵਿਚਾਰੇ ਨੂੰ ਖੇਤੋਂ ਉਹਦੇ ਤੇ ਹਮਲਾ ਕਰਤਾ। ਕੀ ਖੱਟਿਆ ਉਹਨੇ? ਪਿੰਡ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਖਾਤਰ ਆਪਦੀਆਂ ਲੱਤਾਂ ਬਾਹਾਂ ਜਿਹੜੀਆਂ ਗਵਾ ਲਈਆਂ ਤੇ ਜਿਹੜਾ ਵੀਰ ਹਸਪਤਾਲ 'ਚ ਪਿਆ। ਤੇ ਉੱਥੋਂ ਦੇ ਨੌਜਵਾਨ ਨੇ ਇੱਕ ਨੇ ਮਦਦ ਕੀਤੀ ਉਹਦੀ ਵੀ ਸਾਡਾ ਪਿੰਡ ਬਕਾਊ ਹੈ। ਵੀਰੋ, ਕੋਈ ਕਾਰਵਾਈ ਨਹੀਂ ਹੁੰਦੀ ਸੀ ਜੇ ਸੋਸ਼ਲ ਮੀਡੀਆ ਤੇ ਜਾਂ ਆਪਣੇ ਵੀਰ ਭਰਾ ਉਹਦੀਆਂ ਵੀਡੀਓ ਵਗੈਰਾ ਜਾਰੀ ਨਾ ਕਰਦੇ, ਕੋਈ ਕਾਰਵਾਈ ਨਹੀਂ ਹੁੰਦੀ ਸੀ। ਸਗਮਾ ਹੋਇਆ ਕਿ ਉੱਥੋਂ ਦਾ ਲੋਕਲ ਥਾਣੇ ਦਾ ਐਸਐਚਓ ਕੀ ਕਹਿੰਦਾ ਵੀ ਮੈਂ ਤੇਰੇ ਤੇ ਪਰਚਾ ਦੇ ਦੂੰਗਾ, ਤੂੰ ਐਂ ਕਰਦਾ। ਬਾਈ, ਡਿਊਟੀ ਤੁਹਾਨੂੰ ਸਰਕਾਰ ਨੇ ਕਾਹਦੇ ਖਾਤਰ ਲਾਇਆ ਹੈ? ਪੁਲਿਸ ਨੂੰ, ਮੁਲਾਜ਼ਮਾਂ ਨੂੰ ਸਰਕਾਰ ਨੇ ਲਾਇਆ ਹੈ ਵੀ ਤੁਸੀਂ ਸਾਡੀ ਸਹਾਇਤਾ ਕਰੋ, ਸਾਡੀ ਮਦਦ ਕਰੋ, ਗਲਤ ਕੰਮ ਨੂੰ ਰੋਕੋ, ਨਾ ਕਿ ਚਿੱਟੇ ਵਾਲੇ ਦਾ ਸਾਥ ਦਿਓ। ਉਹ ਬੰਦਾ ਵੀਡੀਓ ਦੇ ਵਿੱਚ ਮੈਂ ਸੁਣਿਆ ਵੀ ਉਹ ਥਾਣੇ 'ਚ ਗਏ ਆ ਪਹਿਲਾਂ, ਉਹ ਮੁੰਡਾ ਦੱਸ ਵੀ ਰਿਹਾ, ਉਹਦੇ ਦੌਰਾਨ ਮੈਨੂੰ ਇਹ ਗੱਲ ਦਾ ਪਤਾ ਨਹੀਂ, ਪਰ ਮੈਂ ਸੁਣਿਆ ਵੀ ਜਿਹੜਾ ਐਸਐਚਓ ਉੱਥੋਂ ਦਾ ਉਹ ਮੁੰਡੇ ਨੂੰ ਧਮਕਾ ਰਿਹਾ ਸੀਗਾ ਤੇ ਉਹ ਵੀਰ ਵਿਚਾਰਾ ਆਪਦੀ ਕੁੜੀ ਨੂੰ ਹੱਥ ਦੇ ਵਿੱਚ ਲੈ ਕੇ ਰੋ ਰਿਹਾ ਹੈ, ਆਪਦੀ ਕੁੜੀਆਂ ਨੇ ਸਹੁੰ ਪਾ ਰਿਹਾ ਬਈ ਉਹਨੂੰ ਕੀ ਲੋੜ ਸੀ? ਕਹਿੰਦੇ ਵੀ ਇਹਨੇ ਆਪਦੇ ਚੈਨਲ ਤੇ ਟੀਆਰਪੀ ਵਧਾਉਣੀ ਹੈ, ਇਹਨੇ ਵਿਊ ਲੈਣੇ, ਵਿਊ ਦੇ ਚੱਕਰਾਂ 'ਚ ਤੁਸੀਂ ਆਪਣੇ ਭਰਾ ਇਹਨੇ ਚੈਨਲ ਚਲਾਉਂਦੇ, ਤੁਸੀਂ ਵਿਊ ਲੈ ਲਓ ਬਾਈ, ਤੁਸੀਂ ਕਰ ਲਓ ਕੰਮ, ਤੁਸੀਂ ਅੱਗੇ ਆ ਜਾਓ ਸਾਰੇ ਜਣੇ। ਭਾਨਾ ਸਿੱਧੂ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਬਾਈ ਅੱਗੇ ਸਾਰੇ ਸਪੋਰਟ ਕਰਦੇ, ਤੁਸੀਂ ਆ ਜਾਓ ਸਾਰੇ ਜਣੇ ਮੀਡੀਆ ਦੇ ਅੱਗੇ ਆ ਕੇ ਆਪਦਾ ਪੱਖ ਰੱਖੋ, ਅਗਲੀ ਸਪੋਰਟ ਕਰੋ। ਉਹ ਵੀਰ ਨੇ ਵੀਡੀਓ ਪਾਤੀ ਤਾਂ ਉਹਨੂੰ ਧਮਕਾਇਆ ਵੀ ਤੂੰ ਵੀਡੀਓ ਕਿਉਂ ਪਾਈ। ਮੁੱਦਾ ਭਖ ਗਿਆ, ਪਿੰਡ ਦੇ ਬੰਦੇ ਪਹਿਲਾਂ ਬਾਈ ਉਹਦੇ ਮਗਰ ਨਹੀਂ ਸੀਗੇ। ਫੇਰ ਕੀ ਹੋਇਆ, ਜਦੋਂ ਮੁੱਦਾ ਭਖ ਗਿਆ ਸੋਸ਼ਲ ਮੀਡੀਆ ਤੇ ਕਾਰਵਾਈ ਹੋਣੀ ਸ਼ੁਰੂ ਹੋ ਗਈ, ਭਗਵੰਤ ਮਾਨ ਤੱਕ ਪਹੁੰਚ ਗਈ ਗੱਲ ਵੀ ਹੁਣ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਤਾਂ ਪੱਟੀ ਮੇਸ ਹੋ ਗਈ, ਹੁਣ ਤਾਂ ਆਪਾਂ ਨੂੰ ਕਾਰਵਾਈ ਕਰਨੀ ਪਊਗੀ। ਤਾਂ ਉਹ ਬੰਦਿਆਂ ਤੇ ਇਹਨਾਂ ਨੇ ਕਾਰਵਾਈ ਕੀਤੀ। ਹੋਇਆ ਕੀ, ਹੁਣ ਪਤਾ ਕੀ ਚੱਲ ਚਰਚਾ ਚੱਲੀ ਜਾਂਦੀ ਉੱਥੇ ਵੀ ਪਹਿਲਾਂ ਜਿਹੜੇ ਐਮਐਲਏ ਆ, ਮੰਤਰੀ ਆ ਜਾਂ ਕੋਈ ਵੀ ਆਪਣੇ ਆ ਜਿਹੜੇ ਭਰਾ ਸਹੀ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਨਹੀਂ ਕਹਿੰਦੇ, ਜਿਹੜੇ ਸਮਾਜ ਸੇਵੀ ਭਰਾ ਜਿਹੜੇ ਸਹੀ ਕੰਮ ਕਰਦੇ ਉਹਨਾਂ ਨੂੰ ਦਿਲੋਂ ਸਲੂਟ ਹੈ। ਜਿਹੜੇ ਕੋਈ ਚਾਰ ਕ ਬੰਦੇ ਆ ਜਿਹੜੇ ਕਿ ਰੋਟੀਆਂ ਸੇਕਦੇ ਆ ਵੀ ਤਵੇ ਤੇ ਪੱਕੀਆਂ ਪਕਾਈਆਂ ਰੋਟੀਆਂ ਸੇਕ ਲਈਆਂ, ਉਹ ਜਾਂਦੇ ਆ ਉਹਨਾਂ ਕੋਲੇ ਬਈ ਮਾੜਾ ਹੋਇਆ, ਫਲਾਨਾ ਹੋਇਆ। ਬਈ ਯਾਰ ਤੁਹਾਨੂੰ ਪਤਾ ਤੁਹਾਡੀਆਂ ਸਰਕਾਰਾਂ ਦੇ ਵਿੱਚ ਇੰਨਾ ਕੁਝ ਹੋ ਰਿਹਾ, ਉਦੋਂ ਨਹੀਂ ਬੋਲਦੇ ਤੁਸੀਂ। ਉਹ ਬੰਦਿਆਂ ਦੀ ਤੁਸੀਂ ਉਹ ਪਿੰਡ ਪਿੰਡ ਜਾ ਕੇ ਸਪੋਰਟ ਕਰੋ। ਕਿਹਨੂੰ ਨਹੀਂ ਪਤਾ ਕਿਹਦੇ ਪਿੰਡ ਚਿੱਟਾ ਨਹੀਂ ਵਿਕਦਾ? ਸਾਰੇ ਪਿੰਡਾਂ 'ਚ ਹੀ ਵਿਕਦਾ ਹੈ। ਸਾਰੇ ਪਿੰਡਾਂ 'ਚ ਇੱਕ ਦੋ ਨਸ਼ੇੜੀ ਕੰਮ ਕਰਨ ਵਾਲੀ ਹੁੰਦੀ ਹੈ, ਕਿਸੇ ਪਿੰਡ 'ਚ ਥੋੜੇ ਹੁੰਦੇ ਆ, ਕਿਸੇ 'ਚ ਬਾਹਲੇ ਹੁੰਦੇ ਆ। ਤੇ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਉਹ ਲਖਵੀਰ ਸਿੰਘ ਬੰਦੇ ਨੂੰ ਸਾਨੂੰ ਦਿਲੋਂ ਸਲੂਟ ਹੈ। ਅਸੀਂ ਬਾਈ ਦੇ ਕੋਲੇ ਵੀ ਜਾਵਾਂਗੇ, ਬਾਈ ਨੂੰ ਮਿਲ ਕੇ ਵੀ ਆਵਾਂਗੇ, ਜੇ ਉਹਨੂੰ ਬਾਈ ਨੂੰ ਲੋੜ ਪਈ ਤਾਂ ਉਹਦੀ ਹਾਂ ਦੇ ਵਿੱਚ ਅਸੀਂ ਹਾਂ ਦਾ ਨਾਰਾ ਵੀ ਲਾਵਾਂਗੇ ਤੇ ਉਹਦੀ ਸਪੋਰਟ ਵੀ ਕਰਾਂਗੇ। ਤੇ ਜਿੰਨੇ ਵੀ ਭਰਾ ਨੇ, ਵੀਰ ਨੇ, ਜਿਹੜੇ ਬੰਦੇ ਆਪਣੇ ਵੀਡੀਓ ਵਗੈਰਾ, ਬਲੌਗਰ ਵਗੈਰਾ ਜਾਂ ਰੀਲਾਂ ਵਗੈਰਾ ਪਾਉਂਦੇ ਆ, ਤੇ ਬਾਈ ਜਿਹੜੇ ਬੰਦੇ ਚੱਜ ਦਾ ਕੰਮ ਕਰ ਸਮਾਜ ਸੇਵੀ ਹੈ, ਉਹਨਾਂ ਨੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਉਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਇਆ ਕਰੋ। ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਧੰਨਵਾਦ ਜੀ।